ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਜਿਹੜਾ ਸਾਡੇ limit ਵਾਲੇ ਵਿਆਜ ਦੇ ਵਿੱਚ ਬਦਲਾਅ ਆਇਆ, ਮੈਂ ਉਹਦੇ ਬਾਰੇ ਇੱਥੇ ਗੱਲ ਕਰਦਾ ਤੁਹਾਡੇ ਨਾਲ, ਠੀਕ ਹੈ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ। ਤੁਸੀਂ ਆਪਣਾ YouTube channel Meri kheti Mera Kisan, Facebook page ਮੇਰਾ ਪੰਜਾਬ ਮੇਰਾ ਕਿਸਾਨ ਲਾਈਕ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ, ਜੁਆਇਨ ਕਰ ਸਕਦੇ ਹੋ। ਤੁਸੀਂ ਬਜਟ 2025 ਦੇ ਉੱਪਰ ਅਲੱਗ-ਅਲੱਗ ਮਾਹਰਾਂ ਨੂੰ ਸੁਣ ਚੁੱਕੇ ਹੋ ਕਿ ਸਰਕਾਰ ਨੇ ਕਿਹਨੂੰ ਕੀ ਦਿੱਤਾ, ਕੀ ਨਹੀਂ ਦਿੱਤਾ, ਉਹਦੇ ਬਾਰੇ ਆ ਗਿਆ। ਬਜਟ ਚੰਗਾ ਹੈ, ਕਿਸ ਤਰ੍ਹਾਂ ਹੈ, ਇਹਦੇ ਬਾਰੇ ਮੈਂ ਕੋਈ ਅਰਥ ਸ਼ਾਸਤਰੀ ਨਹੀਂ ਹਾਂ ਕਿ ਉਹਦੇ ਬਾਰੇ ਟਿੱਪਣੀ ਕਰ ਸਕਾਂ। ਹਾਂ, ਜਿਹੜਾ ਸਾਡਾ limit ਦੇ ਵਿੱਚ ਬਦਲਾਅ ਆਇਆ, ਉਹ ਜੋ ਤੁਹਾਡੇ ਸਵਾਲ ਸੀਗੇ ਉਹਦਾ ਮੈਂ ਇੱਥੇ ਜਵਾਬ ਦੇਣ ਲੱਗਿਆ। ਕਿਸਾਨ ਦੋਸਤੋ, ਤੁਹਾਨੂੰ ਪਤਾ ਹੈ ਕਿ ਆਪ ਲਗਭਗ ਹਰ ਇੱਕ ਕਿਸਾਨ ਵੀਰ ਦੀ limit ਹੈ ਬੈਂਕ ਦੇ ਵਿੱਚ, ਠੀਕ। ਜਿਹੜੀ ਆਪਣੀ limit ਹੈ, ਅੱਗੇ ਕੀ ਹੁੰਦਾ ਸੀਗਾ ਕਿ ਆਮ ਤੌਰ ਤੇ ਜਿਹੜੀ ਬੈਂਕ ਦਾ ਵਿਆਜ ਦਰ ਹੈਗੀ ਆ ਉਹ ਕਿੰਨੀ ਹੁੰਦੀ ਹੈ? 11%। ਜਦੋਂ ਇੱਕ ਕਿਸਾਨ 3 ਲੱਖ ਦੀ limit ਬਣਾਉਂਦਾ ਹੈ ਤਾਂ 3 ਲੱਖ ਤੱਕ ਦੀ limit ਜਿਹੜੀ ਹੈਗੀ ਹੈ 7% ਵਿਆਜ ਤੇ ਵੱਜਦੀ ਹੈ। ਜੇ ਤੁਸੀਂ ਸਹੀ ਤਰੀਕੇ ਦੇ ਨਾਲ ਵਿਆਜ ਤਾਰਦੇ ਹੋ ਤਾਂ ਫੇਰ ਤੁਹਾਨੂੰ ਉਹ 'ਚ 3% ਸਬਸਿਡੀ ਆ ਜਾਂਦੀ ਹੈ। ਕਿ ਮਤਲਬ ਸਮਝ ਗਏ ਕਿ ਜੇਕਰ ਤੁਸੀਂ ਵਿਆਜ ਜਿਹੜਾ ਹੈਗਾ 1 ਲੱਖ ਰੁਪਏ ਨੂੰ ਵਿਆਜ ਪੈਂਦਾ ਸਾਲ ਦਾ 11,000 ਰੁਪਈਆ, ਜੇ ਤੁਹਾਡੀ 3 ਲੱਖ ਤੱਕ ਦੀ limit ਤੁਸੀਂ ਬਣਾਈ ਹੈ ਤਾਂ ਤੁਹਾਡੀ ਜਿਹੜਾ ਹੈਗਾ ਇੱਕ ਸਾਲ ਦਾ ਵਿਆਜ ਤੁਹਾਨੂੰ ਪਏਗਾ 7,000 ਰੁਪਈਆ ਲੱਖ ਰੁਪਈਏ ਨੂੰ। ਜੇ ਤੁਸੀਂ ਸਹੀ ਤਰੀਕੇ ਨਾਲ limit ਤਾਰਦੇ ਹੋ ਤਾਂ ਉਹਦੇ ਵਿੱਚੋਂ 3,000 ਰੁਪਈਆ ਤੁਹਾਡੇ ਖਾਤੇ 'ਚ ਵਾਪਸ ਆ ਜਾਂਦਾ ਤੇ ਤੁਹਾਨੂੰ 4,000 ਰੁਪਈਆ ਜਿਹੜਾ ਹੈਗਾ ਵਿਆਜ ਤਾਰਨਾ ਪੈਂਦਾ ਹੈ। ਪਹਿਲਾਂ ਇਹ limit ਸੀਗੀ 3 ਲੱਖ ਰੁਪਈਏ ਦੀ। ਹੁਣ ਇਹਨਾਂ ਨੇ ਇਹ ਕਰਤਾ ਕਿ ਵੀ ਜੇ ਤੁਹਾਡੀ limit 5 ਲੱਖ ਤੱਕ ਦੀ ਵੀ ਹੈ ਤਾਂ ਤੁਹਾਨੂੰ ਜਿਹੜਾ ਹੈਗਾ ਵਿਆਜ ਜਿਹੜਾ ਹੈਗਾ ਉਹ ਜਿਹੜਾ ਘੱਟ ਲੱਗੇਗਾ। 5 ਲੱਖ ਤੱਕ ਦੀ limit ਹੈ ਤਾਂ ਤੁਹਾਨੂੰ ਦੇਖੋ, ਜੇਕਰ ਆਪਾਂ 11% ਦਾ ਇੰਟਰਸਟ ਰੇਟ ਦੇਖੀਏ ਤਾਂ 11% ਦੇ ਹਿਸਾਬ ਨਾਲ ਵਿਆਜ ਲੱਗਣਾ ਚਾਹੀਦਾ ਹੈ 55,000 ਰੁਪਈਆ ਸਾਲ ਦਾ, ਠੀਕ। ਹੁਣ 5 ਲੱਖ ਤੱਕ ਦੀ limit ਤੁਹਾਡੀ ਜਿਹੜੀ ਸੀਗੀ ਉਹ ਵੱਜੇਗੀ 7% ਵਿਆਜ ਦੇ ਉੱਤੇ। ਕਹਿਣ ਦਾ ਮਤਲਬ ਕਿ ਤੁਹਾਨੂੰ ਲੱਗੇਗਾ 35,000 ਰੁਪਈਆ 5 ਲੱਖ ਨੂੰ ਸਾਲ ਦਾ ਵਿਆਜ। 35,000 ਨੂੰ ਜੇਕਰ limit ਸਹੀ ਤਰੀਕੇ ਨਾਲ ਘੁਮਾਉਂਦੇ ਹੋ ਤਾਂ ਉਹਦੇ ਵਿੱਚੋਂ ਤੁਹਾਨੂੰ ਜਿਹੜਾ ਹੈਗਾ 3%, ਮਤਲਬ ਕਿ 15,000 ਰੁਪਈਆ ਤੁਹਾਡੇ ਖਾਤੇ 'ਚ ਵਾਪਸ ਆ ਜਾਏਗਾ ਤੇ ਤੁਹਾਡਾ ਵਿਆਜ ਰਹਿ ਜਾਏਗਾ ਕੇਵਲ 20,000 ਰੁਪਈਆ। 5 ਲੱਖ ਦਾ 20,000, ਕਿ ਲਾ ਲਓ ਕਿ ਲੱਖ ਨੂੰ ਸਾਲ ਦਾ 4,000 ਤੇ 5 ਲੱਖ ਨੂੰ ਸਾਲ ਦਾ 20,000 ਰੁਪਈਆ। ਸਮਝ ਲੱਗ ਗਈ?
ਤੇ ਇਹਦੇ ਵਿੱਚ ਇਕੱਲੇ kisan credit card ਨਹੀਂ, ਵੀ ਤੁਹਾਨੂੰ ਪਤਾ ਹੈ ਕਿ ਸਰਕਾਰ ਨੇ ਪਿਛਲੇ ਬਜਟ ਦੇ ਵਿੱਚ ਮੱਛੀ ਪਾਲਕਾਂ ਨੂੰ ਤੇ ਡੇਅਰੀ ਪਾਲਕਾਂ ਨੂੰ, ਕਿ ਡੇਅਰੀ ਫਾਰਮ ਵਾਲਿਆਂ ਦੀ ਤੇ ਮੱਛੀ ਫਾਰਮ ਵਾਲਿਆਂ ਦੀ ਵੀ ਲਿਮਟਾਂ ਬਣਾਈਆਂ ਸੀ, ਕਾਰਡ ਬਣਾਏ ਸੀ 3-3 ਲੱਖ ਵਾਲੇ। ਹੁਣ ਉਹ ਵੀ ਜੇਕਰ ਉਹਨਾਂ ਦਾ ਕਾਰਡ 5 ਲੱਖ ਰੁਪਏ ਤੱਕ ਦਾ ਹੈਗਾ ਤਾਂ ਉਹਨਾਂ ਨੂੰ ਵੀ ਵਿਆਜ ਦੇ ਉੱਤੇ ਸਬਸਿਡੀ ਲੱਗੇਗੀ। ਤਾਂ ਕਹਿਣ ਦਾ ਮਤਲਬ ਹੈ ਕਿ ਭਾਵੇਂ ਕਿ ਆਪਾਂ ਕਵਾਂਗੇ ਤੇ ਇਹੀ ਕਿ ਤੁਹਾਨੂੰ ਜਿਹੜਾ ਹੈਗਾ ਵਿਆਜ ਲੱਗੂਗਾ 7%, ਪਰੰਤੂ ਜੇ ਤੁਸੀਂ ਸਹੀ ਤਰੀਕੇ ਨਾਲ ਉਹਨੂੰ ਵਿਆਜ ਨੂੰ ਟਾਈਮ ਸਿਰ ਜਿਹੜਾ ਹੈਗਾ limit ਨੂੰ ਘੁਮਾਓਗੇ ਤਾਂ ਫਿਰ 7 ਦੀ ਜਗ੍ਹਾ ਤੇ 3% ਤੁਹਾਡੇ ਖਾਤੇ ਜਾ ਕੇ ਫਿਰ ਜਮ੍ਹਾਂ ਹੋ ਜਾਏਗਾ ਤੇ ਤੁਹਾਨੂੰ ਕੇਵਲ 4%, ਮੈਂ ਕਿ ਲੱਖ ਦਾ 4000 ਰੁਪਈਆ ਜਿਹੜਾ ਹੈਗਾ ਵਿਆਜ ਸਾਲ ਦਾ ਉਹ ਲੱਗੇਗਾ। ਠੀਕ ਹੈ, ਇਹ ਜਿਹੜੀ ਹੈਗੀ ਹੈ ਇਹ ਸਕੀਮ ਹੈ। ਤਾਂ ਗੱਲ ਮੇਰੀ ਸਮਝ ਗਏ ਹੋਵੋਗੇ ਕਿ ਜਿਹੜਾ ਅੱਗੇ 3 ਲੱਖ ਤੱਕ ਦੀ ਸਬਸਿਡੀ ਮਿਲਦੀ ਸੀਗੀ, ਉਹ ਹੁਣ 3 ਤੋਂ ਵਧਾ ਕੇ 5 ਲੱਖ ਰੁਪਏ ਤੱਕ ਹੋ ਗਈ ਹੈ। ਠੀਕ, ਮੈਂ ਇਹ ਨਹੀਂ ਕਹਿ ਰਿਹਾ ਕਿ ਬਹੁਤ ਵੱਡਾ ਕਦਮ ਹੈ, ਕਿਉਂਕਿ ਕਿਸਾਨਾਂ ਦੇ ਦੁੱਖ ਵੱਡੇ ਨੇ, ਕਿਸਾਨਾਂ ਦੀਆਂ ਦਿੱਕਤਾਂ ਵੱਡੀਆਂ ਨੇ, ਉਹ ਇੰਨੇ ਦੇ ਵਿੱਚ ਕਵਰ ਨਹੀਂ ਹੁੰਦੀਆਂ। ਉਹ ਜੋ ਮਿਲਿਆ ਹੈ ਉਹ ਤੁਹਾਡੇ ਨਾਲ ਮੈਂ ਸਾਂਝਾ ਕੀਤਾ ਹੈ। ਕਹਿਣਾ ਹੈ ਕਿ ਇੱਕ ਗਰੀਬ ਕਿਸਾਨ ਜੋ ਕਿ ਆਪਣਾ ਵੱਧ ਵਿਆਜ ਤਾਰ ਰਿਹਾ ਸੀਗਾ, ਇਸ ਦੇ ਨਾਲ ਜਿਹੜਾ ਹੈਗਾ ਉਹਨੂੰ ਜਿਹੜਾ ਹੈਗਾ ਸਾਲ ਦਾ ਕੁਛ ਨਾ ਕੁਛ ਫਾਇਦਾ ਇਹ ਜ਼ਰੂਰ ਹੋਵੇਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਇਸ ਤੋਂ ਬਾਅਦ ਦੇ ਵਿੱਚ ਇੱਕ ਪੰਜ ਸਕੀਮਾਂ ਜਿਹੜੀਆਂ ਕਿਸਾਨਾਂ ਵਾਸਤੇ ਆਈਆਂ ਮੇਨਲੀ, ਇਹ ਜਿਵੇਂ ਦਰਖਤ ਬਣਾਇਆ ਨੇ 1 2 3 4 5, ਤਾਂ ਪੰਜਾਂ ਦੇ ਬਾਰੇ ਆਪਾਂ ਅਲੱਗ ਤੋਂ ਗੱਲ ਕਰਦੇ ਹਾਂ। ਇੱਕ ਇੱਕ ਕਰਕੇ ਹੌਲੀ ਹੌਲੀ ਕਰਕੇ ਵੀਡੀਓ ਬਣਾਈ ਜਾਵਾਂਗੇ ਜਿਵੇਂ ਜਿਹੜੀ ਚੀਜ਼ ਆਈ ਹੈ। ਠੀਕ ਹੈ, ਤਾਂ ਕਦੇ ਵੀ ਮੇਰੀ ਵੀਡੀਓ ਨੂੰ ਇਹ ਨਾ ਸਮਝਣਾ ਕਿ ਕਿਉਂਕਿ ਸਾਡੇ ਇੱਥੇ ਕੀ ਹੁੰਦਾ, ਕਈ ਵਾਰੀ ਇਸ ਨੂੰ ਸੋਚਿਆ ਜਾਂਦਾ ਕਿ ਸਰਕਾਰ ਦੀ ਪ੍ਰਸ਼ੰਸਾ 'ਚ ਆ ਗਈ। ਨਹੀਂ, ਸਾਡਾ ਪ੍ਰਸ਼ੰਸਾ ਨਾਲ ਕੋਈ ਮਤਲਬ ਨਹੀਂ ਹੈਗਾ। ਸਾਡਾ ਮਤਲਬ ਸਿਰਫ ਇੰਨਾ ਹੈਗਾ ਕਿ ਜੇ ਕਿਸਾਨ ਨੂੰ ਕਿਤੇ ਰੁਪਈਏ ਦਾ ਫਾਇਦਾ ਹੋ ਰਿਹਾ ਹੈ ਤਾਂ ਉਹਦੀ ਗੱਲ ਕਰਾਂਗੇ ਤਾਂ ਕਿ ਕਿਸਾਨ ਉਸ ਨੂੰ ਫਾਇਦੇ ਨੂੰ ਲੈ ਸਕੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।